ਹਾਂਜੀ ਬਈ, ਕੀ ਹਾਲ ਚਾਲ ਨੇ? ਹੋਰ ਘਰ ਪਰਿਵਾਰ ਬਈ ਸਾਰਿਆਂ ਦੇ ਚੜ੍ਹਦੀ ਕਲਾ ਨੇ? ਜਾਨਵਰ ਵਗੈਰਾ ਸਾਰਿਆਂ ਦੇ ਵਧੀਆ ਹੋਣਗੇ। ਆ ਗਏ ਬਈ ਆਪਾਂ ਇੱਧਰਲੇ ਘਰੇ ਤੇ ਅੱਜ ਯਾਰ ਆਪਾਂ Kabootar ਉਡਾਵਾਂਗੇ ਆਪਣੇ ਪੰਜ Kabootar ਉਡਾਵਾਂਗੇ ਪੰਜ। ਤੇ ਮੈਂ 10 11 10 ਕੁ ਵਜੇ ਤੱਕ ਘਰੇ ਆ, ਉਦੋਂ 2-3 ਘੰਟੇ ਉੱਡ ਕੇ ਬੈਠ ਜਾਣਗੇ 10 ਵਜੇ ਤੱਕ। ਤਾਂ ਕਰਕੇ ਦੇਖੀਏ ਆਪਣੇ ਜਾਨਵਰਾਂ ਦਾ ਸਮਾਚਾਰ। ਲਾਈਟਾਂ ਦੀ ਜੇਕਰ ਬੰਦ ਬਈ, ਚੱਕੀਏ ਚਾਬੀ ਖੁੱਡੇ ਦੀ, ਖੁੱਡੇ ਨਾਲੇ ਹੋਈਏ। ਜਾਨਵਰ ਆਪਣੇ ਬੈਠੇ ਹੀ ਆ ਲਗਭਗ ਹੁਣ ਤਾਂ ਸਾਰੇ ਸੈੱਟ, ਬਚੇ ਵੀ ਆਪਣੇ ਸੈੱਟ ਨੇ। ਬਸ ਅੱਜ ਬਚਾ ਨਹੀਂ ਉਡਾਉਂਦਾ ਮੈਂ ਇਕੱਲਾ, ਬਚਾ ਲੇਟ ਉਡਾਊਂਗਾ ਜੇ ਮੈਂ ਉਡਾਇਆ ਵੀ ਆ ਕੇ। ਬਾਕੀ ਆਪਣੇ ਜਾਨਵਰ ਬਾਈ ਸਾਰੇ ਫਿੱਟ ਫਾਟ ਬੈਠੇ ਆ, ਓਕੇ ਦੀ ਮੈਂ ਰਿਪੋਰਟ ਆ। ਮੈਂ ਮੋਬਾਇਲ ਉਹ ਉੱਥੇ ਰੱਖਦਾ, ਫਿਰ ਉਹਨੂੰ ਕੱਢ ਦਿੰਦਾ ਬਾਹਰੇ। ਮੋਬਾਇਲ ਯਾਰ ਇੱਥੇ ਰੱਖ ਦਿੰਦੇ ਆਪਾਂ ਆਪਣਾ। ਇੱਕ ਮਿੰਟ ਬਾਈ, ਕਰ ਲਈਏ ਸੈਟਿੰਗ ਜੀ ਕਰ ਲਈਏ, ਡਿੱਗ ਨਾ ਜਾਵੇ ਫੋਨ। ਫੋਨ ਆਪਾਂ ਇੱਥੇ ਰੱਖ ਲਿਆ ਬਾਈ। ਦੀਂਦਾ ਆਪਣਾ ਸਾਰਾ ਸਿਸਟਮ। ਆਪਣਾ ਵੱਡਾ ਚੀਨਾ ਬਈ, ਕਾਲ ਅੱਖੀ, ਗੁਲਾਬੀ ਪੂੰਛ ਚਿੱਟੀਆਂ ਨੇ। ਤੇ ਆਪਣਾ ਹਰੀਆਂ ਕੱਛਾਂ ਵਾਲਾ ਚੀਨਾ। ਤੇ ਆਪਣੀ ਚੀਨੀ।
ਚੈੱਕ ਕਰੋ ਬਈ ਆਪਣੇ Kabootar, ਆਪਾਂ ਪੰਜ Kabootar ਛੱਡਤੇ ਬਈ। ਹੁਣ ਦਿਖਾਉਣਾ, ਆਹ ਫਿਰਦੇ ਨੇ ਆਪਣੇ ਪੰਜੇ ਜਾਨਵਰ, ਚੈੱਕ ਕਰ ਸਕਦੇ ਹੋ। ਤੇ ਚੀਨਾ ਤੇ ਗਾਲਖੀ ਦੇ ਉੱਚੇ ਹੋ ਗਏ ਥੋੜ੍ਹੇ ਜਿਹਾ, ਜੋੜੀ ਆਹ ਫਿਰਦੀ ਆ, ਆਹ ਉਹ ਪੂਸਾ ਜਿਹਾ ਫਿਰਦਾ। ਤੇ ਹੁਣ ਆਪਾਂ ਬਈ ਛੇ ਉਡਾਉਣੇ ਹੁੰਦੇ ਆ ਬਸ, ਬੱਚਾ ਨਹੀਂ ਉਡਾਇਆ ਇਕੱਲਾ, ਬੱਚਾ ਵੀ ਉਡਾਊਂਗਾ, ਪਰ ਬੱਚਾ ਮੈਂ ਕੱਖ ਕੁੱਖ ਲਿਆਵਾਂ, ਖੇਤੋਂ ਜਾ ਆਇਆ ਮੈਂ। ਇਹ 7 ਵਜਣ 'ਚ ਬਈ 10 ਮਿੰਟ ਪਹਿਲਾਂ ਹੀ ਉਡਾਏ ਨੇ ਆਪਾਂ। ਤੇ ਹੁਣ ਦੇਖਦੇ ਆਂ ਵੀ ਕੀ ਕਰਤੱਬ ਦਿਖਾਉਂਦੇ ਨੇ ਇਹ। ਆਹ ਫਿਰਦੇ ਨੇ ਆਪਣੇ ਪੰਜੇ, ਜ਼ੂਮ ਕਰਕੇ ਦਿਖਾ ਦਈਏ। ਆਹ ਪੰਜੇ ਦੇ ਪੰਜੇ ਆਪਣੇ ਜਾਨਵਰ ਆਹ ਫਿਰਦੇ ਨੇ। ਆ ਚਲੋ ਬਈ ਮੈਂ ਆ ਕੇ ਕਰਦਾ ਵੀਡੀਓ ਕੰਟੀਨਿਊ। ਹੁਣ ਛਾਤਰੀ ਖੜੀ ਕਰ ਜਾਂ ਘੇਰਾਂ। ਚੱਲ ਜਿਹੜੇ ਨੇ ਬੈਠਣਾ ਹੋਇਆ ਬੈਠਾ ਬਹਿ ਜੂ, ਜਿਹੜੇ ਨੇ ਉੱਡਿਆ ਰਹਿਣਾ ਹੋਇਆ ਉੱਡ ਜੂ। ਕਰਦਾ ਮੈਂ ਵੀਡੀਓ ਆ ਕੇ ਖੇਤੋਂ ਕੰਟੀਨਿਊ, ਬਣੇ ਰਹੋ ਆਪਣੇ ਬਲੌਗ 'ਚ। ਲਓ ਬਈ ਕੱਖ ਆਪਾਂ ਵੱਢ ਲਿਆਂਦੇ ਤੇ ਆਪਣੇ ਤਿੰਨ Kabootar ਆ ਕੇ ਬਹਿ ਗਏ ਤੇ ਦੋ Kabootar ਉੜੇ ਫਿਰਦੇ ਨੇ ਆਪਣੇ। ਹੁਣ ਇਹਨਾਂ ਨੂੰ ਤਿੰਨਾਂ ਨੂੰ ਵੀ ਆਪਾਂ ਉਡਾਵਾਂਗੇ, ਨਾਲ ਬੱਚਾ ਛੱਡਦੇ ਹਾਂ ਹੁਣ। ਹੁਣ ਇਹ ਆਪੇ ਦੁਬਾਰੇ ਆ ਕੇ ਬਹਿ ਜਾਣਗੇ, ਨਾਲ ਬੱਚਾ ਉੱਡਿਆ ਆਊਗਾ ਚੱਲ 2 ਘੰਟੇ। ਤੇ ਆ ਬੈਠਾ ਆਪਣਾ ਬੱਚਾ ਬਈ, ਆ ਲਿਆ ਆਪਾਂ ਫੜ। ਤੇ ਆਹ ਬੈਠਾ ਸਾਡਾ ਬੱਚਾ ਜਿਹਾ ਵੀ ਉੜ ਗਿਆ ਬਈ। ਤੇ ਇਹਨਾਂ ਬਹਿ ਗਿਆ ਛਤਰੀ ਤੇ। ਹੁਣ ਆਪਾਂ ਇਹਨਾਂ ਨੂੰ ਉਡਾ ਦਿੰਨੇ ਆ ਸਾਰਿਆਂ ਨੂੰ, ਛੇ ਦੇ ਛੇ Kabootar ਆਪਾਂ ਉਡਾ ਦਿੰਨੇ ਆ। ਤੇ ਫਿਰ ਮੈਂ ਆ ਕੇ ਘਰੋਂ ਕੰਮ ਕੁੰਮ ਕਰਕੇ ਦੁਬਾਰੇ ਫੇਰ ਆਊਂਗਾ, ਉਦੋਂ ਚੱਲ ਬੈਠ ਲੈ ਬਹਿ ਜਾਣਗੇ, ਤਾਂ ਕੋਈ ਬਾਹਲਾ ਨਹੀਂ ਉੱਡਦੇ, ਠੀਕ ਆ, ਸੈੱਟ ਨੇ, ਬੈਠ ਜਾਣਗੇ। ਤੇ ਹੁਣ ਮੈਂ ਇਹਨਾਂ ਨੂੰ ਉਡਾ ਦਾਂ ਬਾਈ ਚਾਰਾਂ ਨੂੰ, ਤੇ ਉਡਾ ਕੇ ਫਿਰ ਮੈਂ ਘਰੇ ਜਾਂਦਾ, ਘਰੇ ਆ ਕੇ ਫਿਰ ਉਦੋਂ ਬਾਅਦ ਆ ਕੇ ਮੈਂ ਵੀਡੀਓ ਕੰਟੀਨਿਊ ਕਰੂੰਗਾ। ਇਹਨਾਂ ਨੂੰ ਉਡਾ ਜਾਂ ਬਸ ਮੈਂ, ਉੱਡ ਲੈਣ ਦੇ ਇਹਨਾਂ ਨੂੰ। ਲਓ ਜੀ 9 ਵੱਜ ਗਏ ਤੇ ਆਪਾਂ ਬੱਚਾ ਵੀ ਉਡਾਤਾ ਸੀ। ਆਹ ਉਰੇ ਫਿਰਦਾ, ਬੈਠਣ ਦੇ ਆ ਗਏ ਬਈ ਆਪਣੇ ਸਾਰੇ Kabootar. ਹੁਣ ਜੇ ਚੱਕਰ 'ਚ ਹੁਣ ਬਹਿ ਗਏ ਬਹਿ ਗਏ, ਜੇ ਨਾ ਬੈਠੇ ਤਾਂ ਦੇਖੀ ਜਾਊ ਕੀ ਬਣਦਾ। ਬਹਿ ਗਏ ਆਪਣੇ ਚੱਕਰਾਂ 'ਚ Kabootar ਸਾਰੇ ਕਤਰਾ। ਆ ਬਹਿ ਗਏ, ਚੀਨੀ ਜੀ ਬਹਿ ਗਈ ਆ ਕੇ। ਆਹ ਬਹਿ ਗਏ ਬਈ, ਦੋ ਬਹਿ ਗਏ ਬਈ ਆਪਣੇ Kabootar, ਬੱਚਾ ਜਿਹਾ ਹੀ ਬੈਠਣ 'ਚ ਆ ਗਿਆ। ਬਾਕੀ ਦੇਖਦੇ ਆ, ਚੀਨਾ ਜਿਹਾ ਮਤਲਬ ਯਾਰ ਇੱਧਰ ਹੈਪੀ ਦੇ ਬਹਿ ਗਿਆ ਜਾ ਕੇ, ਜਿੱਥੇ ਤੱਕ ਮੈਨੂੰ ਲੱਗਦਾ ਵੀ ਮੇਰੇ ਵਾਲਾ।
ਐਂ ਹੁੰਦਾ ਯਾਰ, ਗੁਆਂਢ 'ਚ Kabootar ਲਿਆਉਂਦਾ ਫਿਰ ਨੁਕਸਾਨ ਵੀ, ਬੈਠ ਜਾਂਦਾ ਜਾ ਕੇ ਗੁਆਂਢੀ ਦੇ Kabootar ਆਪਣਾ। ਚੁੰਝਾਂ ਵੱਟ ਰੱਖੀਆਂ ਨੇ ਕਬੂਤਰਾਂ ਨੇ, ਗਰਮੀ ਬਹੁਤ ਆ। ਮੈਂ ਲਾ ਲੂ ਕੇ ਬਈ ਕਰਦਾ ਵੀਡੀਓ ਘੰਟੇ, ਫਿਰ ਇਹਨਾਂ ਦਾਣੇ ਦੂਣੇ ਵੀ ਰੱਖੂੰਗਾ। ਲਓ ਜੀ, Kabootar ਆਪਾਂ ਆਪਣੇ ਸਾਰੇ ਲੈ ਲਾ ਬਈ, ਦਾਣੇ ਇਹਨਾਂ ਨੂੰ ਰੱਖ ਤੇ, ਤੇ ਹੁਣ ਪਾਣੀ ਪਾ ਦਈਏ। ਖਾਂਦੇ ਨੇ ਆਪਣੇ Kabootar, ਦਾਣੇ ਖਾ ਲੈਣ ਦੇ ਇਹਨਾਂ ਨੂੰ। ਤੇ ਇਹਨਾਂ ਨੂੰ ਪਾਣੀ ਪਾ ਦਈਏ ਬਈ। ਕਰੋ ਚੈੱਕ ਆਪਣੇ ਜਾਨਵਰ। ਬੱਚਾ ਜਿਹਾ ਵੀ ਬਿਠਾ ਲਿਆ, ਚੱਲ ਸੈੱਟ ਟਾਈਮ ਨਾਲ ਆਪਾਂ। ਬੈਠੇ ਨੇ ਆਪਣੇ ਸਾਰੇ ਜਾਨਵਰ, ਓਕੇ ਦੀ ਰਿਪੋਰਟ ਆ ਜਮਾ। ਤੇ ਦਾਣੇ ਖਾ ਲੈਣ ਦੇ ਬਈ ਇਹਨਾਂ ਨੂੰ। ਬਾਕੀ ਆਥਣੇ ਇਹ ਤਾਂ ਹੁਣ ਸਿੱਧਾ ਦਾਣੇ ਪਾਵਾਂਗੇ ਆਪਾਂ, ਹੋਰ ਇਹਨਾਂ ਨੂੰ ਕੁਛ ਨਹੀਂ ਕਰਦੇ, ਕਿਉਂਕਿ ਮੈਂ ਆਥਣੇ ਮੇਰਾ ਅੱਜ ਪੇਪਰ ਆ, ਮੈਂ ਹੋ ਜੂ ਲੇਟ। ਇਹਨਾਂ ਨੂੰ ਪਾਣੀ ਬਸ ਪਾਣੀ ਭਰ ਕੇ ਧਰ ਜਾਣਾ, ਧਰ ਦਾਂਗੇ ਆ ਕੇ। ਐਂ ਆਥਣੇ ਦਾ ਆ ਕੇ ਬਸ ਬਲੌਗ ਦੀ ਐਂਡਿੰਗ ਹੀ ਕਰਨੀ ਦਾਣੇ ਪਾਉਣ ਵੇਲੇ ਇਹਨਾਂ ਨੂੰ, ਹੋਰ ਆਪਾਂ ਆਥਣੇ ਕੁਛ ਨਹੀਂ ਕਰਨਾ। ਪਾਣੀ ਭਰਤਾ ਤੇ ਇਹਨਾਂ ਨੂੰ ਹੁਣ ਖਾ ਲੈਣ ਦੇ ਬਾਈ ਦਾਣੇ ਦੂਣੇ। ਸੈੱਟ ਬੈਠੇ ਨੇ ਸਾਰੇ ਆਪਣੇ ਜਾਨਵਰ। ਚਲੋ ਕਰਦੇ ਹਾਂ ਆਪਾਂ ਸ਼ਾਮ ਨੂੰ ਆ ਕੇ ਗੱਲ, ਬਣੇ ਰਹੋ ਆਪਣੀ ਵੀਡੀਓ ਦੇ ਵਿੱਚ ਬਈ। ਲਓ ਜੀ ਬਾਈ, ਸ਼ਾਮ ਦਾ ਵੇਲਾ ਹੋ ਗਿਆ ਤੇ ਆਪਣਾ ਨੋਮਿਕਾ ਖੋਲਣ ਲੱਗਾ ਗੇਟ ਕਬੂਤਰਾਂ ਦਾ। ਖੋਲਤਾ ਨੋਮੂ ਨੇ ਗੇਟ।
Kabootar ਬੈਠੇ ਜੀ।
ਆਪਾਂ ਆਪਣੇ ਜਾਨਵਰਾਂ ਨੂੰ ਬਈ ਪਾਣੀ ਪਾ ਦਈਏ, ਦਾਣੇ ਆਪਾਂ ਰੱਖ ਦਿੱਤੇ ਭਿਉਂ ਤੇ ਬੋਤਲ ਚੱਕ ਕੇ ਪਾਣੀ ਭਰ ਦਈਏ। ਲੈ ਵੀ ਨੋਮੂ ਸਿਆਂ, ਪਾਣੀ ਪਾ ਦਈਏ ਕਬੂਤਰਾਂ ਨੂੰ ਆਪਣਿਆਂ ਨੂੰ। ਬੈਠੇ ਨੇ ਆਪਣੇ ਜਾਨਵਰ ਇੱਕ ਦੀ ਰਿਪੋਰਟ ਨਾਲ।
ਸਾਰੇ ਆ ਗਏ ਨੀਚੇ।
ਲਓ ਜੀ ਜਾਨਵਰ, ਪਾਣੀ ਪਾਤਾ। ਚੱਕੋ ਭਾਈ। ਲਓ ਬਈ, ਸਰੋਂ ਤੇ ਦਾਣੇ ਆਪਾਂ ਭਿਉਂਤੇ ਸੀ, ਪਾਣੀ ਆਪਾਂ ਭਰਤਾ ਸੀ ਇਹਨਾਂ ਨੂੰ, ਤੇ ਹੁਣ ਆਪਾਂ ਇਹਨਾਂ ਨੂੰ ਪਾ ਦਈਏ ਬਈ ਦਾਣੇ। ਚੱਕੋ ਬਈ ਜਾਨਵਰ ਆਪਣੇ ਦਾਣੇ ਖਾ ਲੈਣਗੇ ਹੁਣ, ਤੜਕੇ ਇਹਨਾਂ ਨੂੰ ਘੱਟ ਹੀ ਪਾਏ ਸੀ।
ਲਓ ਜੀ ਬਾਈ, ਦੇਖੋ ਜਾਨਵਰ ਆਪਣੇ ਦਾਣੇ ਖਾਂਦੇ। ਹੁਣ ਨਾ ਵਿੱਚੋਂ ਕਬੂਤਰਾਂ ਦਾ ਵਿੱਚ ਕਈ ਇੱਕ ਦੋ ਕਬੂਤਰਾਂ ਦਾ ਬਾਈਕਾਟ ਵੀ ਕਰਨਾ ਬਾਈ, ਹੋਰ Kabootar ਐਡ ਕਰਾਂਗੇ, ਇਹ ਦੇ ਦਾਂਗੇ ਮੁੰਡੇ ਨੂੰ। ਉਹ ਕਹਿੰਦਾ Kabootar ਦੇ ਦੇ, ਚੱਲ ਚੇਂਜ ਕਰ ਦਾਂਗੇ ਆਪਾਂ। ਤੇ ਚਲੋ ਠੀਕ ਆ ਬਈ, ਕਰਦੇ ਆਪਾਂ ਬਲੌਗ ਦੀ ਐਂਡਿੰਗ। ਤੇ ਕੱਲ੍ਹ ਨੂੰ ਸ਼ਾਇਦ ਆਪਾਂ ਕੱਲ੍ਹ ਨਾ ਬੁਲਾਈਏ ਬਲੌਗ ਆਪਣਾ, ਕਿਉਂ ਮੈਨੂੰ ਕੱਲ੍ਹ ਨੂੰ ਕੰਮ ਆ, ਬਿਜੀ ਆ ਥੋੜ੍ਹਾ ਜਿਹਾ, ਕਿਸੇ ਪਾਸੇ ਜਾਣਾ ਸੀ ਤਾਂ ਕਰਕੇ। ਤੇ ਜੇ ਬਾਈ ਵੀਡੀਓ ਵਧੀਆ ਲੱਗਦੀ ਆ ਤਾਂ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਹੁਣ, ਲਾਈਕ ਕਰੋ, ਕਮੈਂਟ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ ਬਾਈ। ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ। ਓਕੇ ਬਾਈ।